ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸ਼ੇਰ ਸਿੰਘ ਭਸੀਨ ਨਾਲ ਹੋਈ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਹਜ਼ੂਰ ਦਾ ਜਸ ਚੌਂ ਕੁੰਟਾਂ ਵਿੱਚ ਅਥਵਾ ਚੌ ਯੁੱਗਾਂ ਵਿੱਚ ਫੈਲ ਰਿਹਾ ਹੈ। ਜਿਵੇਂ ਪਿੱਪਲ ਦਾ ਦਰੱਖਤ ਜਿਤਨਾ ਉੱਪਰੋਂ ਫੈਲਦਾ ਹੈ, ਉਤਨਾ ਹੀ ਧਰਤੀ ਵਿੱਚ ਜੜ੍ਹਾਂ ਦਾ ਵੀ ਫੈਲਾਓ ਹੁੰਦਾ ਹੈ, ਤਿਵੇਂ ਹੀ ਜੋ ਮਨ ਚਿੱਤ ਇੱਕ ਅਰਾਧਦੇ ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਭਾਵ ਜੋ ਮਹਾਂਪੁਰਖ ਇਕਾਗਰਚਿਤ ਹੋ ਕੇ ਨਿਰੰਕਾਰ ਨੂੰ ਅਰਾਧਦੇ ਹਨ ਅਥਵਾ ਨਾਮ ਜਪਦੇ ਹਨ, ਉਹਨਾਂ ਦੀ ਬਰਕਤ ਅਸੰਖਾਂ ਹੀ ਖਾਂਦੇ ਹਨ। ਹੁਣ ਤੁਸੀਂ ਵਿਚਾਰੋਗੇ ਕਿ ਅਸੰਖਾਂ ਤਾਂ ਦਰਸ਼ਨ ਹੀ ਨਹੀਂ ਕਰ ਸਕਦੇ, ਉਹਨਾਂ ਦੀ ਬਰਕਤ ਕਿਵੇਂ ਖਾਣਗੇ? ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਸਾਹਿਬ ਫਰਮਾਉਂਦੇ ਹਨ, ਜਿਨ੍ਹਾਂ ਨੇ ਗੁਰੂ ਨਾਨਕ ਦਾ ਦਰਸ਼ਨ ਕੀਤਾ ਹੈ, ਨਾਮ ਸੁਣਿਆ ਹੈ ਅਥਵਾ ਮੂੰਹੋਂ ਧੰਨ ਗੁਰੂ ਨਾਨਕ ਕਿਹਾ ਹੈ, ਉਸ ਦਾ ਜਨਮ ਮਰਨ ਕੱਟਿਆ ਗਿਆ ਹੈ। ਜਿਨੀ ਤੁਧ ਨੂੰ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਭਾਵ ਵੇਦਾਂ ਸ਼ਾਸਤਰਾਂ ਵਿੱਚ, ਭਵਿੱਖਤ ਪੁਰਾਨ ਅਥਵਾ ਅੰਜੀਲ ਕੁਰਾਨ ਵਿੱਚੋਂ ਵੀ ਜਿਨ੍ਹਾਂ ਨੇ ਗੁਰੂ ਨਾਨਕ ਦਾ ਨਾਮ ਪੜ੍ਹਿਆ ਸੁਣਿਆ ਹੈ ਤੇ ਪ੍ਰੇਮ ਨਾਲ ਜਿਸ ਨੇ ਇੱਕ ਵਾਰੀ ਵੀ ਗੁਰੂ ਨਾਨਕ ਦਾ ਨਾਮ ਜਪਿਆ, ਉਹ ਵੀ ਗੁਰੂ ਨਾਨਕ ਦੀ ਬਰਕਤ ਦਾ ਹੱਕਦਾਰ ਬਣ ਗਿਆ ਹੈ। ਉਸ ਨੂੰ ਬਾਣੀ ਅੰਦਰ ਕਿਹਾ ਹੈ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਤਿਵੇਂ ਹੀ ਭੂਤ ਭਵਿੱਖਤ ਵਰਤਮਾਨ ਵਿੱਚ, ਭਾਵ ਅੱਗੇ ਜੋ ਸਮਾਂ ਬੀਤਿਆ ਹੈ, ਦੂਜਾ ਜੋ ਸਮਾਂ ਬੀਤੇਗਾ ਅਥਵਾ ਜੋ ਸਮਾਂ ਬੀਤ ਰਿਹਾ ਹੈ, ਜੋ ਇੱਕ ਮਨ ਹੋ ਕੇ ਪ੍ਰਭੂ ਨੂੰ ਅਰਾਧਦੇ ਹਨ, ਨਾਮ ਜਪਦੇ ਹਨ, ਉਹ ਮਹਾਂਪੁਰਖਾਂ ਦੀ ਬਰਕਤ ਖਾ ਰਹੇ ਹਨ। ਤਿਵੇਂ ਹੀ ਬਾਬਾ ਜੀ ਦਾ ਜਸ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਫੈਲ ਰਿਹਾ ਹੈ। ਸਰਦਾਰ ਸ਼ੇਰ ਸਿੰਘ ਭਸੀਨ ਨੇ ਕਰਾਚੀ ਜ਼ਮੀਨ ਠੇਕੇ 'ਤੇ ਲਿੱਤੀ ਹੋਈ ਹੈ। ਪਿਛਲੇ ਪੁੰਨਾਂ ਅਨੁਸਾਰ ਸੰਤਾਂ ਦੀ ਭਾਲ ਕਰਦੇ ਹਨ। ਦੋ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਦੇ ਹਨ। ਇਤਫਾਕ ਨਾਲ ਰਾਵਲਪਿੰਡੀ ਵੱਲ ਚੱਕਰ ਲੱਗਿਆ। ਸੰਤ ਅਤਰ ਸਿੰਘ ਜੀ ਦੇ ਇੱਕ ਸੇਵਕ ਪਾਸੋਂ ਪਤਾ ਲੱਗਿਆ, ਇੱਕ ਮਾਈ ਹੈ ਜੋ ਸਿੰਧ ਵਿੱਚ ਰਹਿੰਦੀ ਹੈ, ਉਸ ਨੂੰ ਡਾਢੀ ਮਾਤਾ ਕਹਿੰਦੇ ਹਨ। ਉਹ ਸ਼ਕਤੀ ਵਾਲੀ ਹੈ, ਉਸ ਦੇ ਦਰਸ਼ਨ ਕਰੋ, ਉਹ ਤੁਹਾਡਾ ਘਰ ਪੂਰਾ ਕਰੇਗੀ। ਉਸ ਮਾਈ ਦਾ ਪਤਾ ਲੈ ਕੇ ਸ਼ੇਰ ਸਿੰਘ ਮਾਈ ਪਾਸ ਪਹੁੰਚਿਆ, ਪਰ ਮਨ ਦੀ ਤਸੱਲੀ ਨਾ ਹੋਈ। ਫਿਰ ਕਰਾਚੀ ਆਪਣੀ ਜ਼ਮੀਨ ਵਿੱਚ ਪਹੁੰਚਿਆ। ਕੁਝ ਸਮਾਂ ਮਗਰੋਂ ਇੱਕ ਹੋਟਲ ਵਿੱਚ ਸਰਦਾਰ ਕਿਰਪਾਲ ਸਿੰਘ ਨਾਲ ਦੋ ਘੜੀਆਂ ਗੱਲਬਾਤ ਹੋਈ। ਉਸ ਨੇ ਸ੍ਰੀ ਬਾਬਾ ਨੰਦ ਸਿੰਘ ਜੀ ਦਾ ਨਾਮ ਲੈ ਕੇ ਬਾਬਾ ਜੀ ਦੀਆਂ ਸਿਫਤਾਂ ਕੀਤੀਆਂ। ਸੁਣ ਕੇ ਮਨ ਵਿੱਚ ਠੰਡ ਪੈ ਗਈ। ਉਸ ਦੇ ਦਰਸ਼ਨਾਂ ਵਿੱਚ ਕਿਤਨਾ ਸੁੱਖ ਹੋਵੇਗਾ। ਹੁਣ ਸ਼ੇਰ ਸਿੰਘ ਨੇ ਮੋਗੇ ਆਪਣੇ ਮਿੱਤਰ ਨੂੰ ਚਿੱਠੀ ਪਾਈ ਕਿ ਬਾਬਾ ਨੰਦ ਸਿੰਘ ਜੀ ਅੱਜਕੱਲ੍ਹ ਕਿੱਥੇ ਹਨ। ਉੱਤਰ ਵਿੱਚ ਮੋਗੇ ਤੋਂ ਚਿੱਠੀ ਪਹੁੰਚੀ ਕਿ ਬਾਬਾ ਜੀ ਨਾਨਕਸਰ ਕਲੇਰੀ ਹਨ। 10 ਦਿਨ ਚਿੱਠੀ ਦੀ ਉਡੀਕ ਵਿੱਚ ਹੋਟਲ ਵਿੱਚ ਕਿਰਪਾਲ ਸਿੰਘ ਪਾਸ ਗੁਜ਼ਾਰੇ ਅਤੇ ਬਾਬਾ ਜੀ ਦੀਆਂ ਸਿਫਤਾਂ ਸੁਣਦਾ ਰਿਹਾ।
ਹੁਣ ਚਿੱਠੀ ਮਿਲਣ ਤੇ ਜਗਰਾਉਂ ਦੀ ਤਿਆਰੀ ਕਰ ਜਗਰਾਉਂ ਦੀ ਟਿਕਟ ਲੈ ਲਿੱਤੀ, ਪਰ ਮਨ ਵਿੱਚ ਇਹ ਫੁਰਨਾ ਬਣਿਆ ਕਿ ਮੈਂ ਸੰਤਾਂ ਨੂੰ ਤਾਂ ਪੂਰਨ ਪੁਰਖ ਮੰਨਾਂਗਾ ਜੇ ਮੈਨੂੰ ਅੱਗੋਂ ਲੈਣ ਵਾਸਤੇ ਆਉਣ। ਇਹ ਫੁਰਨਾ ਗੱਡੀ ਵਿੱਚ ਹੀ ਬਾਬਾ ਜੀ ਦੀ ਪ੍ਰੀਖਿਆ ਦਾ ਪੱਕਾ ਕਰ ਲਿਆ। ਇੱਧਰ ਦਿੱਲੀ ਤੋਂ ਸਰਦਾਰ ਹਰਦਿੱਤ ਸਿੰਘ ਜੀ ਨਾਨਕ ਭੰਡਾਰੀਏ ਦਿੱਲੀ ਤਾਂ ਬਾਬਾ ਜੀ ਦੇ ਬਹੁਤ ਦਰਸ਼ਨ ਕਰਦੇ ਰਹੇ ਸੀ, ਪਰ ਨਾਨਕਸਰ ਆਉਣ ਦਾ ਮੌਕਾ ਪਹਿਲੀ ਵਾਰ ਹੀ ਬਣਿਆ। ਇਹ ਵੀ ਨਾਨਕਸਰ ਬਾਬਾ ਜੀ ਪਾਸ ਆ ਰਹੇ ਹਨ। ਇਹਨਾਂ ਨੇ ਵੀ ਜਗਰਾਉਂ ਦੀ ਟਿਕਟ ਲਿੱਤੀ। ਜਿਸ ਵਕਤ ਜਗਰਾਉਂ ਸਟੇਸ਼ਨ ਦੇਖਿਆ ਨਹੀਂ ਸੀ ਹੋਇਆ ਤੇ ਬਿਨਾਂ ਲੰਡਿਆਂ ਤੋਂ ਹੋਰ ਕੋਈ ਪੜ੍ਹਾਈ ਪੜ੍ਹੇ ਹੀ ਨਹੀਂ ਸਨ, ਇਸ ਕਾਰਨ ਸਾਈਨ ਬੋਰਡ ਤੋਂ ਵੀ ਪਤਾ ਨਾ ਲੱਗਿਆ ਤੇ ਹੋਰ ਕਿਸੇ ਤੋਂ ਪੁੱਛਣ ਦਾ ਫੁਰਨਾ ਹੀ ਨਾ ਬਣਿਆ। ਇਤਨੇ ਚਿਰ ਨੂੰ ਗੱਡੀ ਸਟੇਸ਼ਨ ਤੋਂ ਤੁਰ ਪਈ। ਜਦੋਂ ਨਾਨਕਸਰ ਦੇ ਕੋਲ ਗੱਡੀ ਲੰਘੀ ਤਾਂ ਕੁਟੀਆ ਅਤੇ ਕੁਝ ਬਿਹੰਗਮ ਨਜ਼ਰ ਆਏ। ਹੁਣ ਕਿਸੇ ਪਾਸੋਂ ਪੁੱਛਿਆ ਤਾਂ ਉਸਨੇ ਕਿਹਾ, ਭਈ ਜਗਰਾਉਂ ਤਾਂ ਲੰਘ ਆਏ ਹੋ। ਹੁਣ ਭੰਡਾਰ ਨੇ ਕਿਹਾ, ਮੈਂ ਜਗਰਾਉਂ ਉਤਰਨਾ ਸੀ। ਹੋਰ ਸਵਾਰੀਆਂ ਕਹਿਣ ਲੱਗੀਆਂ, ਹੁਣ ਗੱਡੀ ਤੋਂ ਉਤਰ ਕੇ ਜਗਰਾਉਂ ਵਾਲੀ ਗੱਡੀ ਵਿੱਚ ਬੈਠ ਜਾਇਓ। ਇਸ ਵਿਚਾਰ ਅਨੁਸਾਰ ਮੋਗੇ ਗੱਡੀ ਬਦਲ ਕੇ ਉਸੇ ਡੱਬੇ ਵਿੱਚ ਜਾ ਬੈਠੇ ਜਿਸ ਵਿੱਚ ਸਰਦਾਰ ਸ਼ੇਰ ਸਿੰਘ ਜੀ ਬੈਠੇ ਹੋਏ ਸਨ। ਇਹਨਾਂ ਦਾ ਆਪਸ ਵਿੱਚ ਮੇਲ ਹੋ ਗਿਆ। ਗੱਲਬਾਤ ਕਰਨ ਤੇ ਭੰਡਾਰ ਨੇ ਦੱਸਿਆ ਕਿ ਮੈਂ ਜਗਰਾਵੀ ਉਤਰਨਾ ਸੀ, ਗਲਤੀ ਨਾਲ ਮੋਗੇ ਆ ਪਹੁੰਚਿਆ ਹਾਂ। ਅੱਗੋਂ ਸ਼ੇਰ ਸਿੰਘ ਨੇ ਕਿਹਾ, ਭੰਡਾਰ ਜੀ, ਤੁਸੀਂ ਗਲਤੀ ਨਾਲ ਨਹੀਂ ਆਏ, ਤੁਸੀਂ ਸੰਤਾਂ ਦੇ ਹੁਕਮ ਨਾਲ ਮੈਨੂੰ ਲੈਣ ਵਾਸਤੇ ਆਏ ਹੋ। ਅਥਵਾ ਆਪਣੀ ਸਾਰੀ ਅਵਸਥਾ ਭੰਡਾਰ ਜੀ ਨੂੰ ਬਿਆਨ ਕੀਤੀ। ਹੁਣ ਦੋਨੋਂ ਹੀ ਬਾਬਾ ਜੀ ਦੀਆਂ ਸਿਫਤਾਂ ਕਰਦੇ ਜਗਰਾਵੀ ਪਹੁੰਚੇ। ਇੱਥੋਂ ਬਾਜ਼ਾਰ ਵਿੱਚੋਂ ਫਰੂਟ ਦਾ ਪ੍ਰਸ਼ਾਦ ਲੈ ਕੇ ਇੱਕ ਟਾਂਗਾ ਕਰ ਨਾਨਕਸਰ ਪਹੁੰਚੇ। ਇੱਥੇ ਸੰਗਤਾਂ ਪਹਿਲੇ ਹੀ ਦੂਰੋਂ ਨੇੜਿਓਂ ਬਹੁਤ ਆਈਆਂ ਹੋਈਆਂ ਸੀ। ਇਹ ਤਿੰਨ ਸਿੰਘ ਬਾਬਾ ਜੀ ਨੇ ਸੰਗਤ ਦੇ ਸੰਭਾਲਣ ਵਾਸਤੇ ਆਗੂ ਬਣਾਏ ਹੋਏ ਸਨ ਤੇ ਕਿਹਾ ਸੀ, ਭਾਈ ਜੋ ਵੀ ਬਾਹਰੋਂ ਆਉਂਦਾ ਹੈ ਉਸ ਨਾਲ ਗੱਲਬਾਤ ਪ੍ਰਸ਼ਨ ਉੱਤਰ ਤੁਸੀਂ ਕਰਿਆ ਕਰੋ। ਜਿਸ ਦਾ ਘਰ ਤੁਹਾਡੇ ਪਾਸੋਂ ਨਾ ਪੂਰਾ ਹੋਵੇ ਉਸ ਨੂੰ ਸਾਡੇ ਪਾਸ ਲਿਆਇਆ ਕਰੋ। ਸਿੰਘ ਇਹ ਸਨ ਸਰਦਾਰ ਸੰਪੂਰਨ ਸਿੰਘ ਦਿੱਲੀ ਵਾਲੇ, ਸਰਦਾਰ ਰਤਨ ਸਿੰਘ ਕਲੇਰਾਂ ਵਾਲੇ, ਮਾਸਟਰ ਈਸ਼ਰ ਸਿੰਘ ਜੀ ਕਾਲਕਾਂ ਵਾਲੇ। ਇਹ ਅੱਗੋਂ ਆਏ ਯਾਤਰੀ ਨੂੰ ਸੰਭਾਲਦੇ ਸਨ। ਰਹਿਣ ਵਾਸਤੇ ਜਗ੍ਹਾ ਦੇਣੀ, ਪ੍ਰਸ਼ਾਦਾ ਪਾਣੀ ਛਕਾਉਣਾ ਤੇ ਜੋ ਕਿਸੇ ਦਾ ਸਵਾਲ ਹੋਵੇ ਉਸ ਦਾ ਵੀ ਉੱਤਰ ਦੇਣਾ। ਭਾਵ ਕਿ ਜੋ ਬਾਹਰ ਜਾਮਤਾ ਦਾ ਕੰਮ ਹੋਵੇ ਉਹ ਇਹਨਾਂ ਤਿੰਨਾਂ ਨੇ ਭੁਗਤਾਣਾ। ਅੰਤਰਜਾਮਾਤ ਦਾ ਮਸਲਾ ਹੋਵੇ ਉਹ ਬਾਬਾ ਜੀ ਦੇ ਪੇਸ਼ ਕਰ ਦੇਣਾ। ਸੋ ਸਰਦਾਰ ਸ਼ੇਰ ਸਿੰਘ ਜੀ ਨੂੰ ਅੰਤਰਜਾਮਤਾ ਵਾਲਾ ਸਵਾਲ ਤਾਂ ਬਾਬਾ ਜੀ ਨੇ ਗੱਡੀ ਵਿੱਚ ਹੀ ਪੂਰਾ ਕਰ ਦਿੱਤਾ ਸੀ। ਬਾਕੀ ਬਾਹਰ ਜਾਮਤਾ ਦਾ ਮਸਲਾ ਮਾਸਟਰ ਜੀ ਨੇ ਪ੍ਰਸ਼ਨ ਉੱਤਰ ਕਰਕੇ ਸਰਦਾਰ ਜੀ ਦਾ ਘਰ ਪੂਰਾ ਕਰ ਦਿੱਤਾ। ਅਤੇ ਮਾਸਟਰ ਜੀ ਨੇ ਕਿਹਾ ਕਿ ਬਾਬਾ ਜੀ ਦਾ ਸਰੀਰ ਕੁਝ ਢਿੱਲਾ ਹੋਣ ਦੇ ਕਾਰਨ ਡਾਕਟਰ ਨੇ ਕਿਹਾ ਹੈ ਕਿ ਘੱਟ ਬੋਲਿਆ ਕਰੋ। ਸੋ ਇਉਂ ਕਹਿ ਸ਼ੇਰ ਸਿੰਘ ਨੂੰ ਬਾਬਾ ਜੀ ਅੱਗੇ ਬੇਨਤੀ ਕਰਨ ਤੋਂ ਵੀ ਰੋਕ ਦਿੱਤਾ।
ਆਥਣ ਨੂੰ ਦੀਵਾਨ ਦੇ ਟਾਈਮ ਸੰਗਤ ਦੀਵਾਨ ਵਿੱਚ ਪਹੁੰਚੀ। ਪ੍ਰਸ਼ਾਦ ਥੜ੍ਹੀ ਤੇ ਰੱਖ ਮੱਥਾ ਟੇਕਿਆ। ਕਥਾ ਟੀਕਾ ਸਾਹਿਬ ਦੀ ਹੋ ਰਹੀ ਸੀ। ਸੰਗਤ ਦੀਵਾਨ ਵਿੱਚ ਬੈਠ ਕੇ ਚਕਵੇ ਵਾਂਗੂ ਬਾਬਾ ਜੀ ਦਾ ਇੰਤਜ਼ਾਰ ਕਰ ਰਹੀ ਸੀ। ਹੁਣ ਦੇਰ ਬਾਅਦ ਬਾਬਾ ਜੀ ਵੀ ਦੀਵਾਨ ਵਿੱਚ ਆਪਣੇ ਆਸਣ ਪਰ ਆ ਗਏ। ਬੈਠਣ ਤੋਂ ਪਹਿਲਾਂ ਚਾਰੇ ਪਾਸੇ ਸੰਗਤ ਵੱਲ ਤੱਕ ਕੇ ਅਤੇ ਹੱਥ ਜੋੜ ਕੇ ਫਤਿਹ ਬੁਲਾਈ। ਬਾਬਾ ਜੀ ਫਤਿਹ ਮੂੰਹੋਂ ਨਹੀਂ ਸਨ ਬੋਲਦੇ ਹੁੰਦੇ, ਸਿਰਫ ਹੱਥ ਜੋੜ ਕੇ ਸਿਰ ਝੁਕਾ ਦੇਣਾ। ਉੱਚੀ ਬੋਲਣ ਨਾਲ ਦੀਵਾਨ ਵਿੱਚ ਵਿਘਨ ਪੈਂਦਾ ਹੈ ਅਥਵਾ ਕਥਾ ਕੀਰਤਨ ਦੀ ਲੜੀ ਟੁੱਟਦੀ ਹੈ। ਸੋ ਅੱਜ ਵੀ ਇਵੇਂ ਹੀ ਫਤਿਹ ਬੁਲਾ ਕੇ ਆਸਣ ਤੇ ਬੈਠ ਗਏ ਤੇ ਕਥਾ ਸੁਣਦੇ ਰਹੇ। ਜਦੋਂ ਕਥਾ ਦੀ ਸਮਾਪਤੀ ਹੋ ਗਈ, ਹੁਣ ਹਜ਼ੂਰ ਨੇ ਸ਼ੇਰ ਸਿੰਘ ਵੱਲ ਤੱਕ ਕੇ ਪੁੱਛਿਆ, ਇਹ ਸਿੰਘ ਕਿੱਥੋਂ ਆਇਆ ਹੈ? ਸ਼ੇਰ ਸਿੰਘ ਮੱਥਾ ਟੇਕ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ, ਬਾਬਾ ਜੀ ਤੁਸੀਂ ਰਾਜ਼ੀ ਖੁਸ਼ੀ ਹੋ? ਇਹ ਸੁਣ ਬਾਬਾ ਜੀ ਕਹਿਣ ਲੱਗੇ, ਕਿਉਂ ਭਾਈ, ਕੋਈ ਸਾਡੇ ਵਾਸਤੇ ਦਵਾਈ ਲਿਆਇਆ ਹੈ? ਇਹ ਉੱਤਰ ਸੁਣ ਸ਼ੇਰ ਸਿੰਘ ਹੈਰਾਨ ਹੋ ਗਿਆ, ਅੱਜ ਤੱਕ ਇਹੋ ਜਿਹਾ ਕਦੇ ਕਿਸੇ ਨੇ ਉੱਤਰ ਨਹੀਂ ਦਿੱਤਾ। ਹੁਣ ਫਿਰ ਕਿਹਾ, ਜੀ ਮੈਨੂੰ ਮਾਸਟਰ ਜੀ ਨੇ ਕਿਹਾ ਕਿ ਬਾਬਾ ਜੀ ਦਾ ਸਰੀਰ ਢਿੱਲਾ ਹੈ, ਮੈਂ ਤਾਂ ਇਸ ਕਾਰਨ ਪੁੱਛਿਆ। ਹਜ਼ੂਰ ਨੇ ਕਿਹਾ, ਗੁਰਮੁਖ ਖੋਜਤ ਪਏ ਉਦਾਸੀ, ਦਰਸ਼ਨ ਕੈ ਤਾਈ ਭੇਖ ਨਿਵਾਸੀ। ਭਾਵ ਗੁਰਮੁਖਾਂ ਦੇ ਦਰਸ਼ਨ ਕਰਨ ਵਾਸਤੇ ਇਹ ਭੇਖ ਧਾਰਨ ਕੀਤਾ ਹੈ ਅਤੇ ਸੰਸਾਰੀ ਪਦਾਰਥਾਂ ਤੋਂ ਮਨ ਉਦਾਸ ਹੋ ਗਿਆ ਹੈ। ਇਹ ਵਿਛੋੜੇ ਦਾ ਸੱਪ ਮਨ ਤੇ ਡੰਗ ਮਾਰ ਗਿਆ ਹੈ। ਇਸ ਦਰਸ਼ਨ ਤੋਂ ਬਿਨਾਂ ਕੋਈ ਮੰਤਰ ਅਥਵਾ ਦਵਾਈ ਨਹੀਂ ਲੱਗਦੀ। ਕਬੀਰ ਬਿਰਹੋ ਭੁਯੰਗਮ ਮਨ ਬਸੈ, ਮੰਤ ਨ ਮਾਨੈ ਕੋਏ। RAM ਬਿਯੋਗੀ ਨਾ ਜੀਏ, ਜੀਏ ਤਾਂ ਬੋਰਾ ਹੋਏ। ਸੋ ਭਾਈ ਗੁਰਸਿੱਖਾ, ਜੇ ਸਾਡੇ ਇਸ ਰੋਗ ਨੂੰ ਕੱਟਣ ਵਾਸਤੇ ਕੋਈ ਸੱਚ ਰੂਪੀ ਦਵਾਈ ਲਿਆਇਆ ਹੈ ਤਾਂ ਸਾਨੂੰ ਦੇ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ। ਇਹ ਸੁਣ ਕੇ ਨਿਰਉੱਤਰ ਹੋ ਗਿਆ ਤੇ ਮਨ ਵਿੱਚ ਬੜਾ ਪਸ਼ਚਾਤਾਪ ਕੀਤਾ। ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਮੈਂ ਤਾਂ ਆਪ ਇਹ ਦਵਾਈ ਲੈਣ ਵਾਸਤੇ ਆਇਆ ਹਾਂ। ਹਜ਼ੂਰ ਨੇ ਕਿਹਾ, ਜੇ ਤੂੰ ਰੋਗੀ ਬਣ ਕੇ ਆਉਂਦਾ ਤਾਂ ਆਪਣਾ ਰੋਗ ਦੱਸਦਾ। ਜੇ ਮਰੀਜ਼ ਡਾਕਟਰ ਦੀ ਨਬਜ਼ ਫੜ ਬੈਠੇ ਤਾਂ ਉਸ ਦਾ ਡਾਕਟਰ ਇਲਾਜ ਕਿਵੇਂ ਕਰੇਗਾ? ਤਿਵੇਂ ਹੀ ਜਿਹੜਾ ਸੰਤਾਂ ਦੀ ਹੀ ਪ੍ਰੀਖਿਆ ਕਰਨ ਲਈ ਮਾਸਟਰ ਬਣ ਬੈਠੇ ਤਾਂ ਸੰਤ ਉਸ ਨੂੰ ਕੀ ਉਪਦੇਸ਼ ਦੇਣਗੇ? ਇੱਥੇ ਆ ਕੇ ਕਹਿਣਾ ਸੀ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਣਾਏ ਜੀਓ। ਮੈਂ ਆਸਾ ਰੱਖੀ ਚਿੱਤ ਮੇ, ਮੇਰਾ ਸਭੋ ਦੁੱਖ ਗਵਾਏ ਜੀਓ। ਕਬੀਰ ਆਖੀ ਕੇਰੇ ਮਾਟੁਕੇ, ਪਲ ਪਲ ਗਈ ਬਿਹਾਏ। ਭਾਵ ਹਾਏ ਮੇਰੀਆਂ ਅੱਖਾਂ ਖੋਲ੍ਹਦਿਆਂ ਤੇ ਮੀਟਦਿਆਂ ਜ਼ਿੰਦਗੀ ਬਤੀਤ ਹੋ ਗਈ। ਹੁਣ ਕਿਰਪਾ ਕਰੋ, ਆਪਣੇ ਚਰਨਾਂ ਨਾਲ ਜੋੜੋ ਤੇ ਸੰਸਾਰ ਵਿੱਚ ਆਇਆ ਸਫਲਾ ਕਰੋ। ਹੁਣ ਸ਼ੇਰ ਸਿੰਘ ਰੋ ਪਿਆ ਤੇ ਕਹਿਣ ਲੱਗਿਆ, ਜੀ ਪਿਛਲੀ ਭੁੱਲ ਮਾਫ ਕਰੋ, ਅੱਗੇ ਨੂੰ ਸਿੱਧੇ ਰਸਤੇ ਪਾਓ। ਹਜ਼ੂਰ ਨੇ ਕਿਹਾ, ਬੈਠ ਜਾ। ਅੱਗੋਂ ਸੱਤ ਬਚਨ ਕਰ ਬੈਠ ਗਿਆ। ਬਾਬਾ ਜੀ ਕੀਰਤਨ ਵਿੱਚ ਜੁੜ ਗਏ। ਸੰਗਤ ਪਾਸੋਂ ਕੱਲੇ ਕੱਲੇ ਤੋਂ ਪੁੱਛਣ ਲੱਗੇ, ਭਈ ਤੂੰ ਕੀ ਨਿਤਨੇਮ ਕਰਦਾ ਹੈ? ਜਿਤਨਾ ਜਿਤਨਾ ਕੋਈ ਕਰਦਾ ਹੈ ਦੱਸੀ ਜਾਂਦਾ ਹੈ।
ਹਜ਼ੂਰ ਨੇ ਕਿਹਾ, ਭਾਈ ਇਹ ਥੋੜ੍ਹਾ ਹੈ। ਕਿਸੇ ਨੂੰ ਕਿਹਾ ਤੂੰ ਅਖੰਡ ਪਾਠ ਕਰਾ, ਕਿਸੇ ਨੂੰ ਕਿਹਾ ਸਹਿਜ ਪਾਠ ਕਰਾ, ਕਿਸੇ ਨੂੰ ਕਿਹਾ ਤੂੰ ਸੁਖਮਨੀ ਸਾਹਿਬ ਦੇ ਪਾਠ ਕਰ, ਕਿਸੇ ਨੂੰ ਕਿਹਾ ਮਾਲਾ ਫੇਰ। ਜਿਹੋ ਜਿਹਾ ਕੋਈ ਨਿਤਨੇਮ ਦੇ ਲਾਇਕ ਸਮਝਿਆ, ਸਭ ਨੂੰ ਹੁਕਮ ਦਿੱਤਾ। ਨਾਨਕ ਭੰਡਾਰੀਏ ਤੋਂ ਪੁੱਛਿਆ, ਤੂੰ ਕੀ ਨਿਤਨੇਮ ਕਰਦਾ ਹੁੰਦਾ ਹੈ? ਇਸ ਨੇ ਕਿਹਾ, ਜੀ ਮੈਂ ਤਾਂ ਪੜ੍ਹਿਆ ਹੀ ਨਹੀਂ ਹਾਂ। ਹਜ਼ੂਰ ਨੇ ਕਿਹਾ, ਮੂਲ ਮੰਤਰ ਪਹਿਲੀ ਪੌੜੀ ਯਾਦ ਹੈ? ਅੱਗੋਂ ਕਿਹਾ, ਜੀ ਮੂਲ ਮੰਤਰ ਵੀ ਯਾਦ ਨਹੀਂ ਹੈ। ਬਾਬਾ ਜੀ ਨੇ ਕਿਹਾ, ਮੂਲ ਮੰਤਰ ਯਾਦ ਕਰ ਲੈ ਤੇ ਉਤਨਾ ਚਿਰ ਵਾਹਿਗੁਰੂ ਮੰਤਰ ਦਾ ਨਿਤਨੇਮ 80 ਮਾਲਾ ਰੋਜ਼ ਫੇਰਿਆ ਕਰ। ਅੱਗੋਂ ਸੱਤ ਬਚਨ ਕਿਹਾ। ਇਹ ਕਹਿਣਯੋਗ ਗੱਲ ਹੈ, ਸਰਦਾਰ ਹਰਦਿੱਤ ਸਿੰਘ ਨੇ ਤਾਂ ਮੂਲ ਮੰਤਰ ਯਾਦ ਕਰ ਲਿਆ ਸੀ, ਪਰ ਇਹਨਾਂ ਦੇ ਛੋਟੇ ਭਾਈ ਨੂੰ ਹੁਣ ਤੱਕ ਪੂਰੀ ਤਰ੍ਹਾਂ ਯਾਦ ਨਹੀਂ ਸੀ ਹੋਇਆ। ਸ਼੍ਰੀ ਬਾਬਾ ਈਸ਼ਰ ਸਿੰਘ ਜੀ ਨੇ ਕਈ ਦਫਾ ਭਰੇ ਦੀਵਾਨ ਵਿੱਚ ਖੜ੍ਹਾ ਕਰਕੇ ਕਹਿਣਾ, ਭੰਡਾਰ ਪਹਿਲੀ ਪੌੜੀ ਸੁਣਾ। ਸੱਤ ਬਚਨ ਕਰਕੇ ਸੁਣਾਣੀ, ਪਰ ਵਿੱਚੋਂ ਅੜ ਅੜ ਕੇ। ਤੇ ਬਾਬਾ ਜੀ ਨੇ ਹੱਸਣਾ ਤੇ ਸੰਗਤ ਨੂੰ ਕਹਿਣਾ, ਸਾਡੇ ਇਹੋ ਜਿਹੇ ਵੀ ਸਤਸੰਗੀ ਹਨ ਜਿਨ੍ਹਾਂ ਨੂੰ ਪਹਿਲੀ ਪੌੜੀ ਵੀ ਯਾਦ ਨਹੀਂ। ਸੋ ਅੱਜ ਵੀ ਸ਼੍ਰੀ ਬਾਬਾ ਨੰਦ ਸਿੰਘ ਜੀ ਨੇ ਸਭ ਦੀ ਹਾਜ਼ਰੀ ਲਾਈ ਤੇ ਸਭ ਨੂੰ ਨਿਤਨੇਮ ਵਿੱਚ ਪੱਕਿਆਂ ਕੀਤਾ। ਹੁਣ ਸ਼ੇਰ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਮੇਰੇ ਪਰ ਵੀ ਕਿਰਪਾ ਕਰੋ। ਹਜ਼ੂਰ ਨੇ ਕਿਹਾ, ਤੂੰ ਕੱਲ੍ਹ ਨੂੰ ਮਿਲੀਂ। ਅੱਗੋਂ ਸੱਤ ਬਚਨ ਕਰ। ਦੂਸਰੇ ਦਿਨ ਮਾਸਟਰ ਈਸ਼ਰ ਸਿੰਘ ਰਾਹੀ ਬੇਨਤੀ ਕਰਨ ਦਾ ਬੜਾ ਯਤਨ ਕੀਤਾ, ਪਰ ਮਾਸਟਰ ਨੇ ਚੱਕਰ ਲਾ ਕੇ ਕਹਿ ਦੇਣਾ, ਬਾਬਾ ਜੀ ਨੂੰ ਹੁਣ ਟਾਈਮ ਨਹੀਂ। ਐਸੇ ਤਰ੍ਹਾਂ 2 ਦਿਨ ਲੰਘਾ ਦਿੱਤੇ। ਤੀਸਰੇ ਦਿਨ ਦੀਵਾਨ ਵਿੱਚ ਸ਼ੇਰ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਮੈਨੂੰ ਅਖੰਡ ਪਾਠਾਂ ਦੀ ਸੇਵਾ ਬਖਸ਼ੋ। ਹਜ਼ੂਰ ਨੇ ਕਿਹਾ, ਤੈਨੂੰ ਕਿਹਾ ਸੀ ਕੱਲ੍ਹ ਨੂੰ ਮਿਲੀਂ, ਤੈਨੂੰ ਨਾਮ ਰੂਪੀ ਹੀਰਾ ਦਿੰਦੇ, ਪਰ ਤੂੰ ਤਾਂ ਸਿਲਾ ਚੁਗਣ ਵਾਂਗੂ ਪਾਠਾਂ ਵਿੱਚ ਵੀ ਉਲਝਿਆ ਫਿਰਦਾ ਹੈਂ। ਜਾ ਫਿਰ ਪਾਠ ਕਰੀ ਕਰਾਈ ਚੱਲ। ਇਹ ਕਹਿ ਕੇ ਕੀਰਤਨੀਆਂ ਨੂੰ ਇਸ਼ਾਰਾ ਹੋਇਆ, ਕੀਰਤਨ ਸ਼ੁਰੂ ਹੋ ਗਿਆ। ਅਗਲੇ ਦਿਨ ਮਾਸਟਰ ਈਸ਼ਰ ਸਿੰਘ ਨਾਲ ਸ਼ੇਰ ਸਿੰਘ ਬਹੁਤ ਗਰਮ ਹੋ ਗਿਆ ਤੇ ਵੱਧ ਘੱਟ ਗੱਲਾਂ ਕਹੀਆਂ। ਸ਼ੇਰ ਸਿੰਘ ਨੇ ਕਿਹਾ, ਮਾਸਟਰ ਦੇਸ਼ ਛੋੜ ਪਰਦੇਸੇ ਧਾਇਆ, ਪੰਜ ਚੰਡਾਲ ਨਾਲੇ ਲੈ ਆਇਆ। ਮਾਸਟਰ ਤੈਨੂੰ ਕੀ ਮਿਲ ਗਿਆ? ਬਾਬਾ ਜੀ ਮੈਨੂੰ ਟਾਈਮ ਦੇ ਰਹੇ ਹਨ ਤੇ ਤੂੰ ਨੇੜੇ ਨਹੀਂ ਜਾਣ ਦਿੰਦਾ। ਤੇਰੇ ਵਿੱਚੋਂ ਕੋਹੜ ਨਾ ਗਿਆ, ਤੂੰ ਰਾਵਲਪਿੰਡੀ ਵੱਲੋਂ ਬੁੜੀ ਕੱਢ ਕੇ ਲੈ ਆਂਦੀ। ਉੱਧਰੋਂ ਡਰਦਾ ਭੱਜ ਕੇ ਆਇਆ ਹੈ, ਇੱਥੇ ਕਾਲਕਾ ਲੁੱਕ ਕੇ ਹੇਰਾਫੇਰੀ ਕਰਕੇ ਦਿਨ ਕੱਟਦਾ ਹੈ। ਸੰਤਾਂ ਨੇ ਪਿਛਲੀ ਮਾਫੀ ਦੇ ਦਿੱਤੀ ਹੈ ਤੇ ਸੰਗਤ ਵਿੱਚ ਰਹਿ ਕੇ ਫਿਰ ਤੂੰ ਹੇਰਾ ਫੇਰੀਆਂ ਤੋਂ ਬਾਜ ਨਹੀਂ ਆਉਂਦਾ। ਇਹ ਪਾਪ ਤੂੰ ਕਿੱਥੇ ਦੇਵੇਂਗਾ? ਜਿਵੇਂ ਮੈਨੂੰ ਤੂੰ ਦੁੱਖ ਦਿੱਤਾ ਹੈ, ਰੱਬ ਕਰੇ ਤੈਨੂੰ ਵੀ ਇਤਨੇ ਹੀ ਦੁੱਖ ਮਿਲੇ, ਪੁੱਤਰ ਦਾ ਮੂੰਹ ਵੀ ਨਾ ਦੇਖ ਸਕੇ। ਸੋ ਇਸ ਪ੍ਰਕਾਰ ਬਹੁਤ ਗਰਮੀ ਦੀਆਂ ਗੱਲਾਂ ਕੀਤੀਆਂ। ਅਗਲੇ ਦਿਨ ਮੌਕਾ ਵਿਚਾਰ ਕੇ ਸ਼ੇਰ ਸਿੰਘ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ, ਨਾਮ ਦੀ ਦਾਤ ਬਖਸ਼ੋ। ਹਜ਼ੂਰ ਨੇ ਕਿਹਾ, ਉਹ ਸਮਾਂ ਲੱਖੀ ਕੋਹੀ ਗਿਆ, ਹੁਣ ਤੂੰ ਪਾਠ ਹੀ ਕਰਾ ਲੈ।
ਅੱਗੋਂ ਸਤ ਬਚਨ ਕੀਤਾ ਤੇ ਛੁੱਟੀ ਲੈ ਕੇ ਕਰਾਚੀ ਜਾ ਕੇ 5 ਅਖੰਡ ਪਾਠ ਕਰਾਏ। ਅਥਵਾ ਮਹੀਨੇ ਡੇਢ ਬਾਅਦ ਫਿਰ ਆਇਆ ਤੇ ਬੇਨਤੀ ਕੀਤੀ, ਪਾਤਸ਼ਾਹ, ਸਿਮਰਨ ਦੀ ਦਾਤ ਬਖਸ਼ੋ। ਹਜ਼ੂਰ ਨੇ ਉੱਤਰ ਦਿੱਤਾ, ਸ਼ੇਰ ਸਿਆਂ, ਇਸ ਜਨਮ ਵਿੱਚ ਤੂੰ ਪਾਠ ਹੀ ਕਰਾਈ ਚੱਲ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਸਿਮਰਨ ਦੀ ਦਾਤ ਵੀ ਬਖਸ਼ੋ। ਹਜ਼ੂਰ ਨੇ ਕਿਰਪਾ ਕੀਤੀ, ਮੂਲ ਮੰਤਰ ਤੇ ਵਾਹਿਗੁਰੂ ਸ਼ਬਦ ਦਾ ਟਿਕਟ ਦਿੱਤਾ ਤੇ ਕਿਹਾ, ਅੰਮ੍ਰਿਤ ਛਕ ਲੈ। ਅੱਗੋਂ ਸ਼ੇਰ ਸਿੰਘ ਨੇ ਸਤ ਬਚਨ ਕੀਤਾ, ਹੁਣ ਆਗਿਆ ਲੈ ਕੇ ਵਾਪਸ ਚਲਾ ਗਿਆ। ਮਹੀਨੇ ਦੋ ਪਿੱਛੋਂ ਆਉਂਦਾ ਹੈ, ਹਜ਼ੂਰ ਪਾਠ ਕਰਾਉਣ ਦੀ ਤਾਕੀਦ ਕਰ ਦਿੰਦੇ ਹਨ। ਇਸੇ ਤਰ੍ਹਾਂ 7-8 ਮਹੀਨੇ ਬਾਅਦ ਫਿਰ ਬੇਨਤੀ ਕੀਤੀ, ਪਾਤਸ਼ਾਹ, ਅਵਸਥਾ ਵਿੱਚ ਫਰਕ ਕੋਈ ਨਹੀਂ ਪਿਆ, ਪਾਠ ਤਾਂ ਬੜੇ ਕਰਾਏ ਹਨ। ਹਜ਼ੂਰ ਨੇ ਕਿਹਾ, ਸ਼ੇਰ ਸਿਆਂ, ਇਸ ਜਨਮ ਵਿੱਚ ਪਾਠ ਕਰਾਈ ਚੱਲ, ਅੰਤ ਸਮੇਂ ਤੈਨੂੰ ਗਿਆਨ ਦੀ ਪ੍ਰਾਪਤੀ ਹੋ ਜਾਵੇਗੀ। ਹੁਣ ਸ਼ੇਰ ਸਿੰਘ ਨੇ ਬੇਨਤੀ ਕੀਤੀ, ਜਿੱਥੇ ਇਹ ਕਿਰਪਾ ਕੀਤੀ ਉੱਥੇ ਇਹ ਵੀ ਬਖਸ਼ਿਸ਼ ਕਰੋ ਕਿ ਮਨ ਉਪਰਾਮ ਹੋ ਕੇ ਛੱਡ ਨਾ ਦੇਵੇ। ਹੁਣ ਬਾਬਾ ਜੀ ਨੇ ਕਿਹਾ, ਇਹ ਸਾਡਾ ਜਿੰਮਾ ਹੋਇਆ, ਤੂੰ ਛੱਡ ਨਹੀਂ ਸਕੇਗਾ। ਅੱਗੋਂ ਸੱਤ ਬਚਨ ਕਿਹਾ। ਸੋ ਪਿਆਰਿਓ, ਸ਼ੇਰ ਸਿੰਘ ਦੇ ਪਾਸ ਜਿਤਨੀ ਵੀ ਪੂੰਜੀ ਸੀ ਅਤੇ ਜ਼ਮੀਨ ਦੀ ਆਮਦਨ ਆਉਂਦੀ ਸੀ, ਸਭ ਪਾਠਾਂ ਵਿੱਚ ਹੀ ਲੱਗਦੀ ਗਈ। ਆਪਣੇ ਮੁੰਡਿਆਂ ਨੂੰ ਨੌਕਰੀ ਤੇ ਲਾ ਕੇ ਕਹਿ ਦਿੱਤਾ, ਤੁਸੀਂ ਖਾਓ ਕਮਾਓ, ਇਸ ਜਾਇਦਾਦ ਦੀ ਕੋਈ ਵੀ ਝਾਕ ਨਾ ਕਰੇ। ਸੋ ਜਿਤਨਾ ਚਿਰ ਬਾਬਾ ਜੀ ਦਾ ਪੰਜ ਭੂਤਕ ਸਰੀਰ ਰਿਹਾ, ਉਤਨਾ ਚਿਰ ਤਾਂ ਦਰਸ਼ਨ ਮੇਲਾ ਕਰਦਾ ਰਿਹਾ ਤੇ ਪਾਠ ਕਰਾਉਂਦਾ ਰਿਹਾ, ਪਰ ਬਾਅਦ ਵਿੱਚ ਪਾਠ ਕਰਾਉਣ ਤੋਂ ਮੁਨੱਕਰ ਹੋ ਗਿਆ। ਇੱਕ ਤਾਂ ਪਾਕਿਸਤਾਨ ਬਣ ਗਿਆ, ਦੂਜਾ ਜ਼ਮੀਨਾਂ ਦੀ ਅਦਲਾ ਬਦਲੀ ਹੋ ਗਈ ਤੇ ਨਾਲੇ ਕਿਸੇ ਹੋਰ ਸਾਧੂ ਦੀ ਸੰਗਤ ਹੋ ਗਈ। ਉਸਨੇ ਕਿਹਾ, ਮਾਇਆ ਮੈਨੂੰ ਦੇ ਦਿਆ ਕਰ ਤੇ ਜੋ ਡੇਰੇ ਵਿੱਚ ਪਾਠ ਹੁੰਦੇ ਹਨ ਉਹਨਾਂ ਦਾ ਅਰਦਾਸਾ ਤੇਰੇ ਨਾਮ ਪਰ ਕਰ ਦਿਆ ਕਰਾਂਗੇ। ਸ਼ੇਰ ਸਿੰਘ ਨੇ ਇਸ ਗੱਲ ਨੂੰ ਪ੍ਰਵਾਨ ਕੀਤਾ, ਪਰ ਨਿਰੰਕਾਰ ਦਾ ਕਰਨਾ ਐਸਾ ਹੋਇਆ ਕਿ ਜ਼ਮੀਨ ਮੁਜੇਰਿਆਂ ਨੇ ਸੰਭਾਲ ਲਿੱਤੀ ਤੇ ਪੈਸੇ ਦੇਣ ਤੋਂ ਇਨਕਾਰੀ ਕਰ ਦਿੱਤੀ। ਹੁਣ ਸੰਤ ਜੀ ਮਾਇਆ ਦੀਆਂ ਚਿੱਠੀਆਂ ਪਾਉਂਦੇ ਹਨ ਕਿ ਤੁਹਾਡੇ ਨਾਮ ਪਰ ਇਤਨੇ ਪਾਠ ਹੋ ਗਏ ਹਨ, ਮਾਇਆ ਭੇਜੋ। ਸ਼ੇਰ ਸਿੰਘ ਨੂੰ ਰੋਟੀ ਖਾਣੀ ਵੀ ਔਖੀ ਹੋ ਗਈ। ਹਾਰ ਕੇ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਜੋਦੜੀ ਕੀਤੀ। ਬਾਬਾ ਜੀ ਨੇ ਆਕਾਸ਼ਬਾਣੀ ਦੁਆਰਾ ਕਿਹਾ, ਢੂੰਡੇ ਦੀਏ ਸੁਹਾਗ ਕੋ ਤੋ ਤਨ ਕਾਈ ਕੋਰ, ਜਿਨਾ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਇਉਂ ਕਹਿ ਕੇ ਤਾੜਨਾ ਕੀਤੀ, ਹੇ ਮੂਰਖ, ਤੂੰ ਸਾਡੇ ਨਾਲ ਬਚਨ ਕੀਤਾ ਹੈ ਕਿ ਪਾਠ ਘਰ ਕਰਾਵਾਂਗਾ ਤੇ ਹੋਰ ਕਿਸੇ ਦਾ ਆਸਰਾ ਨਹੀਂ ਤੱਕਾਂਗਾ, ਹੁਣ ਇਹ ਕੀ ਕਰ ਬੈਠਾ ਹੈ? ਅੱਗੋਂ ਸ਼ੇਰ ਸਿੰਘ ਨੇ ਹੱਥ ਜੋੜ ਮਾਫੀ ਮੰਗੀ ਤੇ ਕਿਹਾ, ਜੀ ਜਿਵੇਂ ਪਹਿਲਾਂ ਮਾਇਆ ਦੇਈ ਆਉਂਦੇ ਸੀ ਉਸੇ ਤਰ੍ਹਾਂ ਕਿਰਪਾ ਕਰੋ ਤੇ ਪਹਿਲਾਂ ਦੀ ਤਰ੍ਹਾਂ ਪਾਠ ਹੁੰਦੇ ਰਹਿਣਗੇ। ਸੋ ਬਾਬਾ ਜੀ ਦੀ ਕਿਰਪਾ ਨਾਲ ਫਿਰ ਐਸੀ ਮੁਜੇਰਿਆਂ ਨੂੰ ਪ੍ਰੇਰਨਾ ਹੋਈ, ਉਹ ਪਹਿਲਾਂ ਦੀ ਤਰ੍ਹਾਂ ਮਾਇਆ ਦੇਣ ਲੱਗ ਪਏ। ਸੋ ਹੁਣ ਤੱਕ ਜਿਤਨੀ ਵੀ ਮਾਇਆ ਆਉਂਦੀ ਹੈ ਉਤਨੀ ਹੀ ਪਾਠਾਂ ਵਿੱਚ ਖਰਚ ਕਰ ਦਿੰਦੇ ਹਨ। ਬਾਬਾ ਈਸ਼ਰ ਸਿੰਘ ਜੀ ਦੇ ਟਾਈਮ ਵਿੱਚ 6-6 7-7 ਸੰਪਟ ਪਾਠ ਇਕੱਠੇ ਹੀ ਕਰਾਉਂਦੇ ਰਹੇ ਹਨ ਅਤੇ ਹੁਣ ਤੱਕ ਕਰਵਾਈ ਜਾ ਰਹੇ ਹਨ। ਸੋ ਹੁਣ ਸ਼ੁਕਰਾਨੇ ਵਜੋਂ ਸ਼ੇਰ ਸਿੰਘ ਕਹਿੰਦਾ ਹੈ, ਜਿਸਨੋ ਤੇਰੀ ਮਿਹਰ ਸੋ ਤੇਰੀ ਬੰਦਗੀ। ਬਾਬਾ ਜੀ ਚਾਹੇ ਪਿਆਰ ਨਾਲ, ਚਾਹੇ ਤਾੜਨਾ ਕਰਕੇ, ਚਾਹੇ ਦੁੱਖ ਭੁੱਖ ਦੇ ਕੇ ਬੰਦਗੀ ਕਰਵਾਉਂਦੇ ਹਨ। ਇਹ ਬਾਬਾ ਜੀ ਦੀ ਅਪਾਰ ਮਿਹਰ ਕਿਰਪਾ ਹੈ।
ਬਾਬਾ ਜੀ ਨੇ ਦਮਦਮੇ ਤੋਂ ਕਰੋਲ ਦੇ ਟਿੱਬੇ ਪਰ ਜਾਣਾ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਫੱਗਣ ਦਾ ਮਹੀਨਾ ਬੀਤ ਗਿਆ, ਚੇਤਰ ਦੇ ਦਿਨ ਲੰਘ ਰਹੇ ਹਨ, ਵਿਸਾਖੀ ਆਉਣ ਵਾਲੀ ਹੈ। ਸੰਗਤ ਦੀ ਬੇਨਤੀ ਕਰਨ ਪਰ ਨਿਰੰਕਾਰ ਦੀ ਆਗਿਆ ਅਨੁਸਾਰ ਫੁਰਨਾ ਬਣਾ ਲਿਆ ਅਥਵਾ ਪਹਿਲਾਂ ਦੀ ਤਰ੍ਹਾਂ ਸ੍ਰੀ ਦਮਦਮੇ ਸਾਹਿਬ ਵਿਸਾਖੀ ਕੀਤੀ। ਅਗਲੇ ਦਿਨ ਜੰਡਸਰ ਹੋਲਾ ਮਹੱਲਾ ਨਿਹੰਗ ਸਿੰਘਾਂ ਦੀਆਂ ਖੇਡਾਂ ਦੇਖੀਆਂ। ਵਿਸਾਖੀ ਤੋਂ ਤੀਜੇ ਦਿਨ ਅੰਮ੍ਰਿਤ ਵੇਲੇ ਦਾ ਕੀਰਤਨ ਸਰਵਣ ਕਰਕੇ ਅਥਵਾ ਹਾਜ਼ਰੀ ਕਰ ਪਹਾੜਾਂ ਦੀ ਤਿਆਰੀ ਕਰ ਲਿੱਤੀ। ਇੱਥੋਂ ਚੱਲ ਕੇ ਰਸਤੇ ਵਿੱਚ ਜਗਿਆਸੂਆਂ ਦੀਆਂ ਭਾਵਨਾ ਪੂਰੀਆਂ ਕਰਦੇ ਹੋਏ ਦਿਨ ਦੇ 12 ਵਜੇ ਸਲੋਗੜੇ ਸਟੇਸ਼ਨ 'ਤੇ ਪਹੁੰਚ ਗਏ। ਇੱਥੇ ਥੋੜ੍ਹਾ ਚਿਰ ਆਰਾਮ ਕੀਤਾ। ਇਤਨੇ ਚਿਰ ਨੂੰ ਪਿੱਛੋਂ ਰਾਗੀਆਂ ਦੀਆਂ ਕਾਰਾਂ ਵੀ ਪਹੁੰਚ ਗਈਆਂ। ਆਥਣ ਨੂੰ ਰਾਗੀਆਂ ਸਮੇਤ ਹੌਲੀ ਹੌਲੀ ਸੰਤ ਲਛਮਣ ਦਾਸ ਦੀ ਕੁਟੀਆ ਵਿੱਚ ਜਲ ਪਾਣੀ ਵਰਤ ਕੇ ਚਸ਼ਮੇ ਪਰ ਕੀਰਤਨ ਦਾ ਨਿਤਨੇਮ ਕੀਤਾ ਅਤੇ ਰਾਤ ਚਸ਼ਮੇ ਦੇ ਨਾਲ ਦੇ ਮੈਦਾਨ ਵਿੱਚ ਕੱਟੀ। ਸਾਰਿਆਂ ਆਗੂਆਂ ਅਤੇ ਰਾਗੀਆਂ ਨੂੰ ਹੁਕਮ ਦਿੱਤਾ, ਕਿਸੇ ਨੂੰ ਚਿੱਠੀ ਪੱਤਰ ਨਹੀਂ ਕਰਨਾ ਅਥਵਾ ਇੱਥੋਂ ਦੇ ਪਹਾੜੀਆਂ ਪਾਸੋਂ ਵੀ ਨਾ ਕੋਈ ਚੀਜ਼ ਮੰਗਣੀ ਹੈ ਤੇ ਨਾ ਹੀ ਕਿਸੇ ਨੂੰ ਪਤਾ ਦੇਣਾ ਹੈ। ਅੱਗੋਂ ਸੱਤ ਬਚਨ ਕੀਤਾ। ਹੁਣ ਰਾਤ ਸਭ ਨੇ ਭੁੱਖਿਆਂ ਕੱਟੀ। ਸਵੇਰੇ ਕੀਰਤਨ ਤੋਂ ਬਾਅਦ ਹਜ਼ੂਰ ਨੇ ਕਿਹਾ, ਈਸ਼ਰ, ਕੁਝ ਛਕਣ ਨੂੰ ਹੈ? ਅੱਗੋਂ ਇਨਕਾਰੀ ਨਹੀਂ ਕੀਤੀ ਤੇ ਕਿਹਾ, ਜੀ ਹੈ। ਬਾਬਾ ਜੀ ਨੇ ਕਿਹਾ, ਲਿਆ ਫਿਰ। ਹੁਣ ਬਾਬਾ ਈਸ਼ਰ ਸਿੰਘ ਜੀ ਨੇ ਚਾਹ ਤਿਆਰ ਕਰ ਦਿੱਤੀ, ਜਿਸ ਵਿੱਚ ਦੁੱਧ ਦੀ ਥਾਂ ਖੋਏ ਦਾ ਪੇੜਾ ਪਾ ਦਿੱਤਾ। ਜਦੋਂ ਹਜ਼ੂਰ ਦੇ ਅੱਗੇ ਲਿਜਾ ਕੇ ਰੱਖੀ ਤਾਂ ਬਾਬਾ ਜੀ ਨੇ ਪੁੱਛਿਆ, ਈਸ਼ਰ, ਇਹ ਦੁੱਧ ਕਿੱਥੋਂ ਆਇਆ ਹੈ? ਅੱਗੋਂ ਸਾਰੀ ਵਾਰਤਾ ਦੱਸੀ। ਫਿਰ ਰਾਗੀਆਂ ਨੂੰ ਵੀ ਚਾਹ ਪੀਣ ਵਾਸਤੇ ਹੁਕਮ ਹੋਇਆ ਅਤੇ ਬਾਬਾ ਜੀ ਸਮੇਤ ਇੱਕ ਪੰਗਤ ਵਿੱਚ ਸਭ ਨੇ ਚਾਹ ਛਕੀ। ਹੁਣ ਬਾਬਾ ਜੀ ਨੇ ਕਿਹਾ, ਦੁਪਹਿਰ ਨੂੰ ਇਹ ਜੋ ਬਣ ਦੇ ਦਰੱਖਤ ਹਨ, ਇਹਨਾਂ ਦੇ ਪੱਤਿਆਂ ਦਾ ਸਾਗ ਬਣਾਓ। ਅੱਗੋਂ ਸੱਤ ਬਚਨ ਕਰ ਦੁਪਹਿਰ ਦੀ ਰੋਟੀ ਦੀ ਥਾਂ ਸਾਗ ਬਣਾਇਆ ਗਿਆ ਅਤੇ ਦੁਪਹਿਰ ਦੇ 13 ਵਜੇ ਬਾਬਾ ਜੀ ਨੂੰ ਬੇਨਤੀ ਕੀਤੀ। ਹਜ਼ੂਰ ਆਪ ਵੀ ਪੰਗਤ ਵਿੱਚ ਹਾਜ਼ਰ ਹੋਏ ਅਤੇ ਹੁਕਮ ਦਿੱਤਾ, ਸਭ ਨੂੰ ਵਰਤਾਓ। ਹੁਣ ਬਾਬਾ ਜੀ ਨੂੰ ਪੱਥਰ ਦੇ ਪਿਆਲੇ ਵਿੱਚ ਪਾ ਕੇ ਦਿੱਤਾ। ਹਜ਼ੂਰ ਨੇ ਬੜੇ ਪ੍ਰੇਮ ਨਾਲ ਛਕਿਆ। ਜਦੋਂ ਸੰਗਤ ਨੂੰ ਵਰਤਾਉਣ ਲੱਗੇ, ਸਾਗ ਗਰਮ ਸੀ, ਭਾਂਡਾ ਕੋਈ ਹੈ ਨਹੀਂ ਸੀ ਤੇ ਸਾਗ ਬਣਾਇਆ ਵੀ ਪੀਪੇ ਵਿੱਚ ਸੀ। ਹੁਣ ਬਾਬਾ ਜੀ ਨੇ ਹੁਕਮ ਦਿੱਤਾ, ਇੱਕ ਥਾਂ ਤੇ ਇਕੱਠੇ ਹੋ ਕੇ ਛਕ ਲਓ। ਹੋਰ ਸਭ ਇਕੱਠੇ ਹੋ ਕੇ ਛਕਣ ਲੱਗੇ, ਪਰ ਗਿਆਨੀ ਕਰਤਾਰ ਸਿੰਘ ਇੱਕ ਦਰੱਖਤ ਤੋਂ ਪੱਤਾ ਤੋੜ ਕੇ ਉਸ ਪਰ ਸਾਗ ਲੈਣ ਲੱਗਿਆ ਤਾਂ ਬਾਬਾ ਜੀ ਨੇ ਤਾੜਨਾ ਕੀਤੀ, ਮੂਰਖਾ, ਇਹ ਕੀ ਦੁੱਧ ਵਿੱਚ ਕਾਂਜੀ ਪਾਉਣ ਲੱਗਿਆ ਹੈ? ਆਸਾ ਇਸ਼ਟ ਉਪਾਸ਼ਨਾ ਖਾਨ ਪਾਨ ਪਹਿਰਾਨ, ਖਟ ਲੱਖਣ ਜਾਂ ਮੈਂ ਮਿਲੇ ਤਾਂ ਕੋ ਮੀਤ ਪਛਾਣ। ਗਿਆਨੀ ਦੱਸ, ਇਹਨਾਂ 6 ਲੱਖਣਾਂ ਵਿੱਚੋਂ ਕਿਹੜਾ ਨਹੀਂ ਮਿਲਦਾ? ਇਹ ਜੋ 6 ਲੱਖਣ ਸਾਰਿਆਂ ਵਿੱਚ ਹਨ, ਪਹਿਲਾ ਖਾਣਾ, ਦੂਸਰਾ ਪੀਣਾ, ਤੀਸਰਾ ਪਹਿਰਾਵਾ, ਚੌਥਾ ਰਸਤਾ, ਪੰਜਵਾਂ ਇਸ਼ਟ ਗੁਰੂ, ਛੇਵਾਂ ਤਰੀਕਾ। ਤਾਂ ਵੱਖਰੇ ਹੋਣ ਦੀ ਕੀ ਲੋੜ ਹੈ, ਸਾਰੇ ਇਕੱਠੇ ਹੀ ਬੈਠ ਕੇ ਛਕੋ। ਅੱਗੋਂ ਸੱਤ ਬਚਨ ਕਰ ਇੱਕ ਬੱਠਲ ਵਿੱਚ ਪਾ ਦਿੱਤਾ। ਦੋ ਵਾਰੀ ਹਿਲਾ ਕੇ ਠੰਡਾ ਕਰ ਸਾਰਿਆਂ ਨੇ ਇਕੱਠੇ ਖਾਣਾ ਕੀਤਾ। ਜੋ ਲੂਣ ਮਿਰਚ ਹਜ਼ੂਰੀਆ ਪਾਸ ਸੀ, ਇੱਕ ਡੰਗ ਤਾਂ ਸਾਗ ਵਿੱਚ ਪੈ ਗਿਆ, ਦੂਸਰੇ ਤੀਸਰੇ ਡੰਗ ਅਲੂਣਾ ਹੀ ਖਾਧਾ। ਰਾਗੀ ਬਿਹੰਗਮ ਤਾਂ 2 ਦਿਨ ਕੱਟ ਗਏ, ਪਰ ਨਾਲ ਦੇ ਆਗੂ ਕਹਾਉਣ ਵਾਲੇ ਖਿਸਕਣ ਲੱਗੇ। ਭਾਵ ਕਿ ਕਿਸੇ ਕੰਮ ਦੇ ਬਹਾਨੇ ਬਾਜ਼ਾਰੋਂ ਰੋਟੀ ਖਾ ਆਉਣੀ ਤੇ ਨਾਲ ਦੇ ਸਾਥੀ ਦੀ ਲੈ ਆਉਣੀ ਤੇ ਚੋਰੀ ਖਾ ਲੈਣੀ। ਬਾਬਾ ਜੀ ਜਿੱਥੇ ਆਪਣੇ ਬਿਹੰਗਮਾਂ ਦੀ ਪ੍ਰੀਖਿਆ ਕਰਦੇ ਸਨ, ਉੱਥੇ ਬਿਹੰਗਮਾਂ ਪਰ ਚਲਾਉਣ ਵਾਲੇ ਆਗੂ ਗ੍ਰਹਿਸਤੀਆਂ ਨੂੰ ਵੀ ਟਣਕਾਇਆ ਕਰਦੇ ਸਨ, ਕਿਉਂਕਿ ਮਹਾਂਪੁਰਖ ਪਾਸ ਤਿੰਨ ਤਰ੍ਹਾਂ ਦੇ ਜਗਿਆਸੂ ਆਉਂਦੇ ਹਨ ਅਥਵਾ ਤਿੰਨ ਤਰ੍ਹਾਂ ਹੀ ਉਹਨਾਂ ਨੂੰ ਸਿੱਧੇ ਰਸਤੇ ਲਾਉਣ ਵਾਸਤੇ ਬਚਨ ਕਰਦੇ ਸਨ। ਪਹਿਲਾ ਰੋਚਕ, ਦੂਸਰਾ ਯਥਾਰਥ, ਤੀਸਰਾ ਭਿਆਨਕ। ਰੋਚਕ ਦਾ ਭਾਵ ਹੈ ਕਿ ਪਿਆਰ ਨਾਲ ਅਥਵਾ ਲਾਲਚ ਨਾਲ ਜਾਂ ਕਿਸੇ ਸਵਾਰਥ ਨੂੰ ਮੁੱਖ ਰੱਖ ਕੇ ਸੇਵਾ ਕਰਨੀ ਜਾਂ ਕਰਾਉਣੀ। ਜਿਵੇਂ ਸਾਹਿਬ ਕਹਿੰਦੇ ਹਨ, ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਭਾਵ ਸਾਹਿਬ ਰੁਚੀ ਵਧਾਉਣ ਵਾਸਤੇ ਜਗਿਆਸੂ ਨੂੰ ਕਹਿੰਦੇ ਹਨ ਕਿ ਸੰਤਾਂ ਦੀ ਸੰਗਤ ਕਰਨ ਨਾਲ ਅਥਵਾ ਦਰਸ਼ਨ ਕਰਕੇ ਹੀ ਸਾਰੇ ਕਾਰਜ ਪੂਰੇ ਹੋ ਜਾਣਗੇ। ਇਹ ਸਿਰਫ ਜੀਵ ਨੂੰ ਚੰਗੇ ਪਾਸੇ ਲਾਉਣ ਨੂੰ ਲਾਲਚ ਦਿੱਤਾ ਹੈ, ਪਰ ਅੱਜ ਤੱਕ ਬਿਨਾਂ ਕਰਮਾਂ ਤੋਂ ਨਾ ਕਿਸੇ ਤੇ ਮਿਹਰ ਹੋਈ, ਨਾ ਹੀ ਕਰਮਾਂ ਤੋਂ ਬਿਨਾਂ ਕੁਝ ਮਿਲਿਆ ਹੈ। ਇਹ ਰੋਚਕ ਬਾਣੀ ਰੁਚੀ ਵਧਾਉਣ ਵਾਸਤੇ ਹੈ। ਦੂਜਾ ਯਥਾਰਥ, ਭਾਵ ਕਿ ਸਹੀ ਮਾਇਨਿਆਂ ਵਿੱਚ ਦੇਣਾ ਕਿ ਭਾਈ ਜੋ ਤੂੰ ਕਮਾਈ ਕਰਕੇ ਆਇਆ ਹੈ ਜਾਂ ਕਰ ਰਿਹਾ ਹੈ, ਉਸ ਪਰ ਨਿਰੰਕਾਰ ਦਾ ਨਿਆਂ ਹੋਣਾ ਹੈ। ਹਰ ਕਾ ਏਕ ਅਚੰਭਿਓ ਦੇਖਿਆ ਮੇਰੇ ਲਾਲ ਜੀਓ, ਜੋ ਕਰੇ ਸੋ ਧਰਮ ਨਿਆਏ ਰਾਮ। ਅਥਵਾ ਵੱਡੀ ਵਡਿਆਈ ਜਾਂ ਸੱਚ ਨਿਆਓ। ਭਾਵ ਨਿਰੰਕਾਰ ਨੇ ਤੇਰੇ ਕਰਮਾਂ ਅਨੁਸਾਰ ਹੀ ਨਿਆਂ ਕਰ ਦੇਣਾ ਹੈ। ਤੀਜਾ ਭਿਆਨਕ ਦਾ ਭਾਵ ਹੈ ਕਿ ਜੀਵ ਨੂੰ ਡਰ ਦੇਣਾ, ਜੇ ਤੂੰ ਮਾੜਾ ਕਰਮ ਕਰੇਗਾ ਤਾਂ ਤੈਨੂੰ ਸਜ਼ਾ ਮਿਲੇਗੀ। ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ, ਅਥਵਾ ਨਾਮ ਬਿਨਾ ਸਭ ਕੂੜ ਗਾਲੀ ਹੋਛੀਆ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਪਾਪ ਕਰਮ ਕਰਨ ਵਾਲੇ ਨੂੰ ਨਰਕਾਂ ਵਿੱਚ ਸਿੱਟਿਆ ਜਾਂਦਾ ਹੈ, ਨਰਕਾਂ ਦੇ ਜੀਅ ਹਾਏ ਹਾਏ ਕਰਦੇ ਹਨ। ਇਹ ਡਰ ਦੇ ਕੇ ਨਾਮ ਜਪਣ ਦੀ ਤਾਕੀਦ ਕਰਦੇ ਹਨ। ਸੋ ਬਾਬਾ ਜੀ ਵੀ ਜੀਵ ਦੇ ਕਰਮਾਂ ਅਨੁਸਾਰ ਰੋਚਕ, ਭਿਆਨਕ, ਯਥਾਰਥ ਵਾਕਾਂ ਅਨੁਸਾਰ ਕਿਸੇ ਨੂੰ ਆਗੂ ਬਣਾ ਦੇਣਾ, ਕਿਸੇ ਨੂੰ ਤਾੜਨਾ ਕਰ ਦੇਣੀ, ਕਿਸੇ ਨੂੰ ਲਾਲਚ ਦੇ ਕੇ ਸਮਾਂ ਲੈ ਲੈਂਦੇ ਸਨ। ਪਰ ਜਦੋਂ ਪ੍ਰੀਖਿਆ ਕਰਦੇ ਸਨ, ਉੱਥੇ ਦੁੱਧ ਪਾਣੀ ਵੱਖਰਾ ਵੱਖਰਾ ਕਰ ਦਿੰਦੇ ਸਨ ਤੇ ਆਪ ਨਿਆਰੇ ਰਹਿੰਦੇ ਸਨ। ਜਿਵੇਂ ਗੰਦਲੇ ਪਾਣੀ ਜਾਂ ਛੱਪੜ ਦੇ ਪਾਣੀ ਨੂੰ ਬਾਲਟੀ ਵਿੱਚ ਪਾ ਕੇ ਫਟਕੜੀ ਦੀ ਡਲੀ ਵਿੱਚ ਫੇਰ ਦੇਈਏ ਤਾਂ ਮਿੱਟੀ ਵੱਖਰੀ ਹੋ ਜਾਏਗੀ ਤੇ ਸਾਫ਼ ਪਾਣੀ ਵੱਖਰਾ ਹੋ ਜਾਏਗਾ। ਪਰ ਜੇ ਕੋਈ ਆਖੇ ਜਿਸ ਨੇ ਮਿੱਟੀ ਪਾਣੀ ਅਲੱਗ ਕੀਤਾ ਹੈ, ਉਸ ਫਟਕੜੀ ਨੂੰ ਵੀ ਵੱਖਰਾ ਕਰ ਦਈਏ ਤਾਂ ਫਟਕੜੀ ਵੱਖਰੀ ਨਹੀਂ ਹੋ ਸਕਦੀ।
ਤਿਵੇਂ ਹੀ ਬਾਬਾ ਜੀ ਜੀਵਾਂ ਦੇ ਕਰਮਾਂ ਅਨੁਸਾਰ ਨਿਰਣਾ ਕਰ ਦਿੰਦੇ ਹਨ, ਪਰ ਆਪ ਨਿਆਰੇ ਹੀ ਰਹਿੰਦੇ ਹਨ ਅਥਵਾ ਨਿਰਗੁਣ ਵਿੱਚ ਸੱਤਾ ਸਾਰਿਆਂ ਵਿੱਚ ਹੈ। ਇਸ ਤਰ੍ਹਾਂ 3-4 ਦਿਨ ਬੀਤੇ, ਜਿਤਨੇ ਵੀ ਚੂਰੀ ਦੇ ਮਜਨੂੰ ਸਨ ਸਭ ਝੜ ਗਏ। ਹੁਣ ਰਾਤ ਨੂੰ ਗੈਸ ਲਗਾ ਕੇ ਲੰਬੀ ਬਲੀ ਪਰ ਲਟਕਾਇਆ ਜਾਂਦਾ ਹੈ, ਕਿਉਂਕਿ ਜਿੱਥੋਂ ਤੱਕ ਗੈਸ ਦੀ ਰੋਸ਼ਨੀ ਜਾਂਦੀ ਹੈ ਉੱਥੋਂ ਤੱਕ ਕੋਈ ਭਿਆਨਕ ਜਾਨਵਰ ਨਹੀਂ ਆਉਂਦਾ। ਪਰ ਉਸ ਗੈਸ ਦੀ ਰੋਸ਼ਨੀ ਰਾਤ ਨੂੰ ਚਹਿਲ, ਸ਼ਿਮਲੇ ਆਦਿਕ ਸਭ ਪਾਸੇ ਦਿਸਦੀ ਸੀ। ਇਸ ਕਾਰਨ ਚਹਿਲ ਤੋਂ ਰਾਜ ਮਾਤਾ ਨੇ ਕੰਡਾ ਘਾਟ ਟੈਲੀਫੋਨ ਤੋਂ ਪਤਾ ਲੈ ਕੇ ਨੌਕਰਾਂ ਨੂੰ ਹੁਕਮ ਦਿੱਤਾ, ਹਰ ਤਰ੍ਹਾਂ ਦੀ ਸੇਵਾ ਬਾਬਾ ਜੀ ਪਾਸ ਪਹੁੰਚਾਓ। ਇਹ ਹੁਕਮ ਦੇ ਕੇ ਸਵੇਰ ਨੂੰ ਆਪ ਵੀ ਬਾਬਾ ਜੀ ਪਾਸ ਪਹੁੰਚੇ ਅਤੇ ਬੇਨਤੀ ਕੀਤੀ, ਪਾਤਸ਼ਾਹ, ਇਹ ਰਾਜ ਭਾਗ ਤੁਹਾਡਾ ਬਖਸ਼ਿਆ ਹੈ, ਇੱਥੋਂ ਹੋਰ ਬਹੁਤ ਚੰਗੀਆਂ ਜਗ੍ਹਾ ਅਤੇ ਪਾਣੀ ਆਦਿਕ ਦੇ ਪੂਰੇ ਸਾਧਨ ਹਨ, ਨਾਲੇ ਆਈ ਸੰਗਤ ਨੂੰ ਹਰ ਤਰ੍ਹਾਂ ਦੇ ਆਰਾਮ ਦੇ ਪੂਰੇ ਸਾਧਨ ਮਿਲ ਸਕਣਗੇ। ਇਹ ਸਾਰੀ ਸੇਵਾ ਸਾਨੂੰ ਬਖਸ਼ੋ। ਹਜ਼ੂਰ ਨੇ ਉੱਤਰ ਦਿੱਤਾ, ਸ੍ਰੀ ਗੁਰੂ ਨਾਨਕ ਦੇਵ ਜੀ ਚਸ਼ਮੇ ਪਰ ਕੁਝ ਸਮਾਂ ਠਹਿਰੇ ਸਨ, ਇਸ ਕਰਕੇ ਸਾਡਾ ਜੀਅ ਕਰਦਾ ਹੈ ਇਸ ਜਗ੍ਹਾ 'ਤੇ ਰਹੀਏ। ਦੂਜਾ, ਅਸੀਂ ਬਹੁਤਾ ਇਕੱਠ ਕਰਕੇ ਰਾਜ਼ੀ ਨਹੀਂ ਹਾਂ। ਤੀਜਾ, ਇਹ ਚਸ਼ਮਾ ਅਤੇ ਇਹ ਪਹਾੜੀਆਂ ਤੁਹਾਡੀ ਰਿਆਸਤ ਹੈ। ਇਹ ਸੇਵਾ ਵੀ ਤੁਹਾਡੇ ਵੱਲੋਂ ਹੀ ਹੈ। ਬਾਕੀ ਖਾਣ ਪੂਣ ਨੂੰ ਜੋ ਗੁਰੂ ਨਾਨਕ ਭੇਜੇਗਾ ਉਹ ਛਕ ਲਵਾਂਗੇ। ਇਹ ਸੁਣ ਕੇ ਮਾਤਾ ਜੀ ਰੋਣ ਲੱਗੇ ਅਥਵਾ ਬੇਨਤੀ ਕੀਤੀ, ਪਾਤਸ਼ਾਹ, ਜੇ ਸਾਡੀ ਸੇਵਾ ਨਾ ਕਬੂਲ ਕੀਤੀ ਤਾਂ ਸਾਡਾ ਭਲਾ ਕਿਵੇਂ ਹੋਵੇਗਾ? ਹਜ਼ੂਰ ਨੇ ਕਿਹਾ, ਤੁਸੀਂ ਸਿਮਰਨ ਕਰੋ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਨਾਮ ਜਪਣਾ ਬਹੁਤ ਔਖਾ ਹੈ, ਆਖਣ ਔਖਾ ਸਾਚਾ ਨਾਉ, ਸੋ ਕਿਰਪਾ ਕਰੋ ਤੁਹਾਡੇ ਬਖਸ਼ੇ ਰਾਜ ਵਿੱਚੋਂ ਤੁਹਾਡੀ ਸੇਵਾ ਕਰੀਏ। ਹਜ਼ੂਰ ਨੇ ਨਿਮਰਤਾ ਦੀ ਬੇਨਤੀ ਪ੍ਰਵਾਨ ਕੀਤੀ। ਹੁਣ ਲੰਗਰ ਪਾਣੀ, ਦੁੱਧ, ਚਾਹ, ਫਲ ਫਰੂਟ, ਖੀਰ ਕੜਾਹ, ਮਾਲ ਪੂੜੇ ਆਦਿਕ ਹਰ ਤਰ੍ਹਾਂ ਦੇ ਪਦਾਰਥ ਆਉਣ ਲੱਗੇ ਅਤੇ ਤੰਬੂ ਤਮੋਟੀਆਂ ਬੇਅੰਤ ਆ ਗਈਆਂ। ਬਾਬਾ ਜੀ ਦੇ ਹੁਕਮ ਅਨੁਸਾਰ ਥਾਂ ਥਾਂ ਲੱਗ ਗਈਆਂ। ਬਾਬਾ ਜੀ ਚਸ਼ਮੇ ਪਰ 4 ਉਂਗਲ ਉੱਚੀ ਮੰਜੀ ਪਾ ਕੇ ਦੁਪਹਿਰ ਇੱਥੇ ਕੱਟਦੇ ਹਨ। ਸ਼ਾਮ ਸਵੇਰੇ ਨੇੜੇ ਹੀ ਮੈਦਾਨ ਵਿੱਚ ਦੀਵਾਨ ਅਸਥਾਨ ਤੰਬੂਆਂ ਵਿੱਚ ਨਿਵਾਸ ਰੱਖਦੇ ਹਨ। ਹੁਣ ਬਾਬਾ ਜੀ ਨੂੰ ਬੇਨਤੀ ਕਰ ਟੀਨਾਂ ਦਾ ਕਮਰਾ ਪਾਉਣ ਵਾਸਤੇ ਆਗਿਆ ਲੈ ਲਿੱਤੀ। ਸੋ 2 ਕਮਰੇ ਚਸ਼ਮੇ ਦੇ ਨਾਲ ਹੀ ਤਿਆਰ ਹੋ ਗਏ। ਇਤਨੇ ਚਿਰ ਨੂੰ ਕਲੇਰਾਂ ਤੋਂ ਪਾਠੀ ਰਾਗੀ ਅਥਵਾ ਜੋ ਬੇਹੰਗਮ ਪਿੱਛੇ ਰਹਿੰਦੇ ਸੀ ਉਹ ਵੀ ਇੱਥੇ ਪਹੁੰਚ ਗਏ, ਕਿਉਂਕਿ ਬਾਬਾ ਜੀ ਦਮਦਮੇ ਸਾਹਿਬ ਤੋਂ ਸਿੱਧੇ ਆ ਗਏ ਸੀ ਤੇ ਨਾਲ ਕੁਝ ਕੁ ਰਾਗੀ ਹੀ ਖਾਸ-ਖਾਸ ਆਏ ਸਨ। ਬਾਕੀ ਸਭ ਪ੍ਰਵਿਰਤੀ ਪਿੱਛੇ ਹੀ ਸੀ ਤੇ ਜੋ ਨਾਲ ਆਏ ਸਨ ਉਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਸੀ ਹੁੰਦੀ। ਉਹ ਆਪਣੇ ਆਪ ਹੀ ਕੀਰਤਨ ਅਤੇ ਸੁਖਮਨੀ ਦਾ ਪਾਠ ਆਰੰਭ ਕਰ ਦਿੰਦੇ ਸਨ। ਹੁਣ ਪਿੱਛੋਂ ਆਏ ਪਾਠੀ ਸਿੰਘਾਂ ਨੂੰ ਹਜ਼ੂਰ ਨੇ ਹੁਕਮ ਦਿੱਤਾ, ਇਹਨਾਂ ਕਮਰਿਆਂ ਵਿੱਚ ਸੰਪਟ ਪਾਠ ਆਰੰਭ ਕਰ ਦਿਓ। ਜੋ ਬਾਬਾ ਜੀ ਵਾਸਤੇ ਕਮਰੇ ਬਣੇ ਸਨ ਉਹ ਪਾਠੀਆਂ ਨੂੰ ਦੇ ਦਿੱਤੇ। ਇੱਕ ਵਿੱਚ ਪਾਠੀਆਂ ਦੀ ਰਿਹਾਇਸ਼ ਤੇ ਦੂਜੇ ਵਿੱਚ ਗੁਰੂ ਸਾਹਿਬ ਦੇ ਪਾਠ ਪ੍ਰਕਾਸ਼ ਹੋ ਗਏ।
ਅਤੇ ਇਹ ਸਾਰੀ ਸਪੁਰਦੀ ਭਾਈ ਰਤਨ ਸਿੰਘ ਡਰੋਲੀ ਜੀ ਦੀ ਕਰ ਦਿੱਤੀ, ਕਿਉਂਕਿ ਸੰਤ ਲਛਮਣ ਦਾਸ ਦੇ ਜਾਣ ਪਿੱਛੋਂ ਡਰੋਲੀ ਨੂੰ ਅੰਦਰੋਂ ਸੇਵਾ ਵਿੱਚੋਂ ਪਾਠਾਂ ਦੀ ਸਪੁਰਦੀ ਕਰ ਦਿੱਤੀ ਸੀ। ਸੋ ਅੱਜ ਵੀ ਉਸੇ ਤਰ੍ਹਾਂ ਪਾਠ ਚਾਲੂ ਹੋ ਗਏ। ਹੁਣ ਬਾਬਾ ਜੀ ਨੇ ਚਸ਼ਮੇ ਤੋਂ 2 ਮੀਲ ਉੱਪਰ ਮੈਦਾਨ ਵਿੱਚ ਆਸਣ ਲਾ ਲਿੱਤਾ। ਇੱਥੇ ਦੀਵਾਨ ਵਾਸਤੇ ਅਤੇ ਬਾਬਾ ਜੀ ਦੀ ਰਿਹਾਇਸ਼ ਵਾਸਤੇ ਤੰਬੂ ਲੱਗ ਗਏ ਤੇ ਰਾਗੀ ਸਿੰਘਾਂ ਦੀ ਰਿਹਾਇਸ਼ 2-3 ਕਮਰੇ ਪਸ਼ੂਆਂ ਵਾਲਿਆਂ ਦੇ ਪਾਏ ਹੋਏ ਸਨ। ਜਿਸ ਮੌਕੇ 3-3 4-4 ਦਿਨ ਬਾਰਿਸ਼ ਰਹਿੰਦੀ ਸੀ, ਉਸ ਮੌਕੇ ਪਰ ਪਸ਼ੂਆਂ ਨੂੰ ਇਹਨਾਂ ਕਮਰਿਆਂ ਵਿੱਚ ਵਾੜ ਦਿੰਦੇ ਸਨ। ਅੱਜ ਕੱਲ੍ਹ ਇਹ ਕਮਰੇ ਖਾਲੀ ਪਏ ਸਨ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਕੀਰਤਨੀਆਂ ਨੇ ਆਸਣ ਲਾ ਲਿੱਤੇ। ਪਾਣੀ ਵਾਸਤੇ ਇੱਕ ਵੱਡਾ ਸਾਰਾ ਛੱਪੜ ਸੀ ਜੋ ਬਾਰਿਸ਼ ਨਾਲ ਭਰਿਆ ਜਾਂਦਾ ਸੀ। ਇਸ ਪਾਣੀ ਨਾਲ ਲੀੜਾ ਧੋਣਾ, ਨਹਾਉਣਾ ਬੜਾ ਆਰਾਮ ਸੀ। ਬਾਕੀ ਪੀਣ ਵਾਸਤੇ ਨਾਨਕਸਰ ਦੇ ਚਸ਼ਮੇ ਤੋਂ ਕੁਝ ਖੱਚਰਾਂ ਭਰ ਆਉਂਦਾ ਸੀ। ਬਾਕੀ ਇੱਕ ਇੱਕ ਪੀਪਾ ਰਾਗੀਆਂ ਨੂੰ ਹੁਕਮ ਸੀ ਕਿ ਸਾਰੇ ਲੈ ਆਇਆ ਕਰੋ। ਸੋ ਰਾਗੀ ਇਸ ਤਰ੍ਹਾਂ ਲਿਆਇਆ ਕਰਦੇ ਸਨ। ਅੰਮ੍ਰਿਤ ਵੇਲੇ 1 ਵਜੇ ਉੱਠ ਕੇ ਇੱਕ ਸਿੰਘ ਨੇ ਗੈਸ ਫੜਾ ਲੈਣਾ ਤੇ ਗੈਸ ਨੂੰ ਰਸਤੇ ਤੋਂ ਸਾਈਡ ਵਿੱਚ ਪਾਸੇ ਰੱਖਣਾ ਤੇ ਸਾਰਿਆਂ ਦੇ ਵਿਚਾਲੇ ਰਹਿਣਾ, ਤਾਂ ਕਿ ਅੱਗੇ ਵਾਲਿਆਂ ਨੂੰ ਅਤੇ ਪਿੱਛੇ ਵਾਲਿਆਂ ਨੂੰ ਸਾਰਿਆਂ ਨੂੰ ਰੋਸ਼ਨੀ ਰਹੇ। ਐਸੇ ਤਰ੍ਹਾਂ ਚਸ਼ਮੇ ਤੇ ਪਹੁੰਚ ਕੇ ਦਾਤਨ ਕੁਰਲਾ ਕਰ ਅਤੇ ਇਸ਼ਨਾਨ ਕਰਕੇ ਅੱਧਾ ਅੱਧਾ ਪੀਪਾ ਪਾਣੀ ਦਾ ਚੁੱਕ ਕੇ ਹੌਲੀ ਹੌਲੀ ਬਾਬਾ ਜੀ ਪਾਸ ਪਹੁੰਚ ਕੇ 3 ਵਜੇ ਕੀਰਤਨ ਸ਼ੁਰੂ ਕਰ ਦੇਣਾ। ਅੱਧਾ ਅੱਧਾ ਪੀਪਾ ਦੁਪਹਿਰੇ ਜਿਸ ਵਕਤ ਟਾਈਮ ਲੱਗਣਾ ਉਸ ਵਕਤ ਲੈ ਆਉਣਾ। ਇਹ ਰੋਜ਼ ਦੀ ਡਿਊਟੀ ਸੀ, ਪਰ ਹੋਰ ਜੋ ਬਾਬਾ ਜੀ ਦਾ ਹੁਕਮ ਹੋਣਾ ਉਹ ਵੀ ਸਾਰੀ ਸੇਵਾ ਨਿਭਾਉਣੀ। ਜਿਸ ਤਰ੍ਹਾਂ ਬਾਬਾ ਜੀ ਰੋਜ਼ ਸੈਰ ਕਰਨ ਤਕਰੀਬਨ ਇਕੱਲੇ ਹੀ ਜਾਂਦੇ ਸਨ, ਪਰ ਕਦੇ-ਕਦੇ ਡਾਂਡੀ ਪਰ ਰਾਗੀਆਂ ਸਮੇਤ ਹੀ ਉੱਪਰ ਥੱਲੇ ਜਿੱਧਰ ਹੁਕਮ ਹੁੰਦਾ ਸੀ ਉੱਧਰ ਜਾਣਾ ਪੈਂਦਾ ਸੀ। ਬਾਬਾ ਜੀ ਦੀ ਡਾਂਡੀ ਪਹਿਲੇ ਤਾਂ ਪਹਾੜੀਏ ਚੁੱਕਦੇ ਰਹੇ ਹਨ, ਪਰ ਕੁਝ ਦਿਨ ਬਾਅਦ ਇਹ 4 ਸਿੰਘ ਜ਼ਿਆਦਾ ਚੁੱਕਦੇ ਹੁੰਦੇ ਸਨ। ਭਾਈ ਜਗੀਰ ਸਿੰਘ ਪਾਠੀ ਚਚਰਾਲੀ ਜ਼ਿਲ੍ਹਾ ਲੁਧਿਆਣੇ ਤੋਂ, ਦੂਜਾ ਭਾਈ ਸਾਧੂ ਸਿੰਘ ਭੰਗਵਾਂ ਤੋਂ ਜ਼ਿਲ੍ਹਾ ਲਾਇਲਪੁਰ ਵਾਲੇ, ਤੀਜੇ ਭਾਈ ਹੁਕਮਾ ਸਿੰਘ ਕਿੱਲੀ ਤੋਂ ਜ਼ਿਲ੍ਹਾ ਮੋਗਾ, ਚੌਥਾ ਜਗੀਰ ਸਿੰਘ ਚੂੜਚੱਕ ਜ਼ਿਲ੍ਹਾ ਫਿਰੋਜ਼ਪੁਰ ਤੋਂ, ਪੰਜਵਾਂ ਸਾਧੂ ਸਿੰਘ ਕੌਂਕਿਆਂ ਤੋਂ। ਕਿਤੇ ਕਿਤੇ ਇਹ ਵੀ ਡਾਂਡੀ ਵਾਲਿਆਂ ਨੂੰ ਦਮ ਦੁਆ ਦਿੰਦਾ ਸੀ। ਭਾਵ ਕਿ ਹਰ ਇੱਕ ਆਦਮੀ ਪਹਾੜਾਂ ਪਰ ਚੱਲ ਨਹੀਂ ਸਕਦਾ, ਇਸ ਕਾਰਨ ਇਹੋ ਹੀ ਹਮੇਸ਼ਾ ਜ਼ਿਆਦਾ ਡਾਂਡੀ ਦੀ ਸੇਵਾ ਕਰਦੇ ਸਨ। ਪਰ ਫਿਰ ਵੀ ਕਿਤੇ ਕਿਤੇ ਮੌਕਾ ਦੇਖ ਕੇ ਹੋਰ ਸੰਗਤ ਵੀ ਸੇਵਾ ਕਰਨ ਲੱਗ ਜਾਂਦੀ ਸੀ ਤੇ ਕਿਤੇ ਕਿਤੇ ਰਾਗੀਆਂ ਨੂੰ ਵੀ ਬਾਬਾ ਜੀ ਤੁੱਠ ਕੇ ਡਾਂਡੀ ਦੀ ਸੇਵਾ ਬਖਸ਼ ਦਿੰਦੇ ਸਨ। ਕੁਝ ਦਿਨ ਇਸ ਤਰ੍ਹਾਂ ਬੀਤੇ। ਹੁਣ ਮੋਗੇ ਦੀ ਸੰਗਤ ਨੇ ਜੋ ਲੱਕੜੀ ਦੇ ਫੱਟਿਆਂ ਦਾ ਠਾਠ ਬਣਾਇਆ ਸੀ ਉਹ ਵੀ ਲੈ ਆਂਦਾ, ਜਿਹੜਾ ਕਿ ਲੰਬਾ 50 ਫੁੱਟ ਹੈ ਤੇ ਚੌੜਾ 35 ਫੁੱਟ ਹੈ। ਦੋਹਰਾ। ਇਸ਼ਨਾਨ ਪਾਨ ਪਹਿਰਾਨ ਸਭ ਜੰਗਲ ਦਾਤਨ ਹੋਏ, ਭੱਜਨ ਗੜ ਲਿਵ ਲੀਨ ਜਿਸ ਵਿੱਚੇ ਸਤਿਗੁਰੂ ਸੋਏ। ਸੁਰੰਗ ਤੇ ਬਰਾਂਡਾ ਅਥਵਾ ਸਤਿਗੁਰੂ ਦਾ ਕਮਰਾ ਹੋਰ ਬਾਬਾ ਜੀ ਦੇ ਇਸ਼ਨਾਨ ਵਾਸਤੇ ਅਥਵਾ ਸਾਰੀ ਕਿਰਿਆ ਦੇ ਸਾਧਨ ਵਾਸਤੇ ਕਮਰੇ ਬਣੇ ਹੋਏ ਸੀ। ਇਹ ਸਭ ਫੋਲਡ ਸੀ ਤੇ ਛੱਤ ਟੀਨਾਂ ਦੀ ਬਣਾਈ ਹੋਈ ਸੀ।
ਬਖਤਾਵਰ ਸਿੰਘ ਤੇ ਸੇਵਾ ਸਿੰਘ ਇਹਨਾਂ ਦੀ ਜਥੇਦਾਰੀ ਦੇ ਵਿੱਚ ਸਾਰੀ ਸੰਗਤ ਨੇ ਚੂਨ ਭੂਨ ਸੇਵਾ ਲਾ ਕੇ ਇਹ ਠਾਠ ਤਿਆਰ ਕੀਤਾ ਸੀ, ਜੋ ਕਰੋਲ ਦੇ ਟਿੱਬੇ ਪਰ ਬਾਬਾ ਜੀ ਦੀ ਹਜ਼ੂਰੀ ਵਿੱਚ ਪਹੁੰਚਾਇਆ ਗਿਆ ਅਤੇ ਬਾਬਾ ਜੀ ਦੀ ਆਗਿਆ ਅਨੁਸਾਰ ਇਸ ਮੈਦਾਨ ਵਿੱਚ ਫਿੱਟ ਕੀਤਾ ਗਿਆ ਅਤੇ ਬਾਬਾ ਜੀ ਪਾਸੋਂ ਪ੍ਰਸੰਨਤਾ ਪ੍ਰਾਪਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।